ਇਹਨਾਂ ਦੇ ਖੇਤ ਅੱਗ ਲੱਗੀ, ਤੁਹਾਡੀ ਫਾਇਰ ਬ੍ਰਿਗੇਡ ਸਮੇਤ ਸਾਰਾ ਪ੍ਰਸ਼ਾਸਨ ਆ ਗਿਆ ਸੀ 5 ਮਿੰਟ 'ਚ। 5 ਮਿੰਟ 'ਚ ਇਹਨਾਂ ਦੇ ਖੇਤ ਪਹੁੰਚੇ, ਪਰਚਾ ਵੀ ਹੋਇਆ ਇਹਨਾਂ ਤੇ। ਹੁਣ ਪ੍ਰਸ਼ਾਸਨ ਆਉਂਦਾ ਵੀ ਹੈ ਸਾਡੇ ਉਹ ਪਿੰਡ ਦੇ ਵਿੱਚ ਵੀ ਤੁਹਾਡੇ ਖੇਤਾਂ 'ਚ ਅੱਗ ਲੱਗੀ ਸੀ। ਅਸੀਂ ਆਹਨੇ ਅੱਜ ਤੁਸੀਂ ਇਹਦੇ ਬਾਰੇ ਕੀ ਕਹੋਗੇ? ਹੁਣ ਸਾਨੂੰ ਕੀ ਜਵਾਬ ਦੋਗੇ? ਸਾਡਾ ਨੁਕਸਾਨ ਹੋ ਗਿਆ, ਤੁਹਾਡੇ ਸਾਹਮਣੇ ਆ ਜੀ, ਲਾਈਵ ਵੇਖਿਆ ਤੁਸੀਂ ਜੀ।
ਉਹ ਸਰਕਾਰ ਬਿਲਕੁਲ ਤੁਹਾਨੂੰ ਜੀ। ਜੋ ਜੋ ਤੁਹਾਡੇ ਨੁਕਸਾਨ ਦੇ ਵਾਸਤੇ ਕੰਪਨਸੇਸ਼ਨ ਦੇ ਕੇ ਜਾਏਗਾ। ਬਿਲਕੁਲ ਉਹ ਡਿਲੇ ਵੀ ਨਹੀਂ ਕਰਨਗੇ। ਆਪਾਂ ਨਾ ਦੇਰੀ ਯੂਜ਼ ਨਹੀਂ ਕਰਦੇ ਨੇ, ਆਪਾਂ ਇਸ ਵਾਰ
ਦੇਰੀ ਤਾਂ ਜੀ ਕਰੋਗੇ, ਕਿਸਾਨ ਤਾਂ ਮਰਿਆ ਜੀ, ਅੱਜ ਮਰ ਗਿਆ ਜੀ।
ਕੋਈ ਦੇਰੀ ਨਹੀਂ।
ਮਾਰੀ ਗਈ, ਮੇਰੇ ਕੋਲ 5 ਕਿੱਲੇ। ਇੱਕ ਮਿੰਟ ਮੈਡਮ, ਇੱਕ ਮਿੰਟ ਮੇਰੀ ਗੱਲ ਸੁਣੋ। ਮੈਂ 5 ਕਿੱਲੇ ਠੇਕੇ ਤੇ ਲਏ ਸੀ, ਠੀਕ ਹੈ ਜੀ? ਤੇ 5 ਕਿੱਲੇ ਦੇ ਵਿੱਚੋਂ 2 ਕਿੱਲੇ ਮੇਰੇ ਉੱਡ ਗਏ ਆ, 3 ਕਿੱਲੇ ਦਾ ਹਜੇ ਮੇਰਾ ਪਤਾ ਨਹੀਂ ਕਿ ਵੀ ਤੜਕੇ ਨੂੰ ਮਿਲਣ ਕਿ ਨਾ ਮਿਲਣ, ਠੀਕ ਹੈ ਜੀ? ਤੇ ਮੈਂ ਹੁਣ ਦੱਸ ਕੀ ਲਊਂਗਾ? ਫਾਹੀ ਲਊਂਗਾ। ਜੇ ਕਿਤੇ ਇਹੀ ਝੋਨੇ ਨੂੰ ਮੈਂ ਅੱਗ ਲਾਈ ਹੁੰਦੀ, ਸਿਰਫ 5 ਮਿੰਟ ਦੇ ਵਿੱਚ ਗੱਡੀ ਆ ਜਾਂਦੀ ਆ।
5 ਮਿੰਟ।
3 ਘੰਟੇ ਹੋ ਗਏ ਅੱਗ ਲੱਗੀ ਨੂੰ, 3 ਘੰਟੇ। ਪਿੰਡਾਂ ਦੇ ਲੋਕ ਮਰੀ ਜਾਂਦੇ, ਅੱਗ ਬੁਝਾਈ ਜਾਂਦੇ, ਠੀਕ ਆ, ਤੇ ਕੋਈ ਪ੍ਰਸ਼ਾਸਨ ਦਾ ਬੰਦਾ ਨਹੀਂ ਆਇਆ। ਜਦੋਂ ਮੇਰੇ 2 ਕਿੱਲੇ ਉੱਡ ਗਏ, ਜਦੋਂ ਕਣਕ ਉੱਡ ਗਈ, ਉਦੋਂ ਮੈਡਮ ਫੇਰ ਗੈੜ ਆ ਗਈ।
ਚਾਵਲਾ ਦੀ ਹੱਦ ਚੋਂ ਅੱਗ ਲੱਗੀ ਹੈ ਜੀ, ਝੋਕ ਮੋੜੇ ਜਾਂਦੀ 66 ਕੇਵੀ, ਉਹਦੇ ਤੋਂ ਸਪਾਰਕ ਵੱਜ ਕੇ ਲੱਗੀ ਆ। ਇਹਦੇ ਵਿੱਚ ਕੋਹੜ ਸਿੰਘ ਵਾਲਾ, ਇਹਦੇ ਵਿੱਚ ਕੋਹੜ ਸਿੰਘ ਵਾਲਾ ਦਾ ਰਕਬਾ ਆ ਜੀ। ਉਸ ਤੋਂ ਬਾਅਦ ਦਿਲਾਰਾਮ ਇਹਨਾਂ ਦੇ ਖੇਤ ਅੱਗ ਲੱਗੀ, ਤੁਹਾਡੀ ਫਾਇਰ ਬ੍ਰਿਗੇਡ ਸਮੇਤ ਸਾਰਾ ਪ੍ਰਸ਼ਾਸਨ ਆ ਗਿਆ ਸੀ 5 ਮਿੰਟ 'ਚ। 5 ਮਿੰਟ 'ਚ ਇਹਨਾਂ ਦੇ ਖੇਤ ਪਹੁੰਚੇ, ਪਰਚਾ ਵੀ ਹੋਇਆ ਇਹਨਾਂ ਤੇ। ਹੁਣ ਪ੍ਰਸ਼ਾਸਨ ਆਉਂਦਾ ਵੀ ਹੈ ਸਾਡੇ ਉਹ ਪਿੰਡ ਦੇ ਵਿੱਚ ਵੀ ਤੁਹਾਡੇ ਖੇਤਾਂ 'ਚ ਅੱਗ ਲੱਗੀ ਸੀ। ਅਸੀਂ ਆਹਨੇ ਅੱਜ ਤੁਸੀਂ ਇਹਦੇ ਬਾਰੇ ਕੀ ਕਹੋਗੇ? ਹੁਣ ਸਾਨੂੰ ਕੀ ਜਵਾਬ ਦੋਗੇ? ਸਾਡਾ ਨੁਕਸਾਨ ਹੋ ਗਿਆ, ਤੁਹਾਡੇ ਸਾਹਮਣੇ ਆ ਜੀ, ਲਾਈਵ ਵੇਖਿਆ ਤੁਸੀਂ ਜੀ।
ਉਹ ਸਰਕਾਰ ਬਿਲਕੁਲ ਤੁਹਾਨੂੰ ਜੀ। ਜੋ ਜੋ ਤੁਹਾਡੇ ਨੁਕਸਾਨ ਦੇ ਵਾਸਤੇ ਕੰਪਨਸੇਸ਼ਨ ਦੇ ਕੇ ਜਾਏਗਾ। ਬਿਲਕੁਲ ਉਹ ਡਿਲੇ ਵੀ ਨਹੀਂ ਕਰਨਗੇ। ਆਪਾਂ ਨਾ ਦੇਰੀ ਯੂਜ਼ ਨਹੀਂ ਕਰਦੇ ਨੇ, ਆਪਾਂ ਇਸ ਵਾਰ
ਦੇਰੀ ਤਾਂ ਜੀ ਕਰੋਗੇ, ਕਿਸਾਨ ਤਾਂ ਮਰਿਆ ਜੀ, ਅੱਜ ਮਰ ਗਿਆ ਜੀ।
ਕੋਈ ਦੇਰੀ ਨਹੀਂ।
ਮਾਰੀ ਗਈ, ਮੇਰੇ ਕੋਲ 5 ਕਿੱਲੇ। ਇੱਕ ਮਿੰਟ ਮੈਡਮ, ਇੱਕ ਮਿੰਟ ਮੇਰੀ ਗੱਲ ਸੁਣੋ। ਮੈਂ 5 ਕਿੱਲੇ ਠੇਕੇ ਤੇ ਲਏ ਸੀ, ਠੀਕ ਹੈ ਜੀ? ਤੇ 5 ਕਿੱਲੇ ਦੇ ਵਿੱਚੋਂ 2 ਕਿੱਲੇ ਮੇਰੇ ਉੱਡ ਗਏ ਆ, 3 ਕਿੱਲੇ ਦਾ ਹਜੇ ਮੇਰਾ ਪਤਾ ਨਹੀਂ ਕਿ ਵੀ ਤੜਕੇ ਨੂੰ ਮਿਲਣ ਕਿ ਨਾ ਮਿਲਣ, ਠੀਕ ਹੈ ਜੀ? ਤੇ ਮੈਂ ਹੁਣ ਦੱਸ ਕੀ ਲਊਂਗਾ? ਫਾਹੀ ਲਊਂਗਾ। ਜੇ ਕਿਤੇ ਇਹੀ ਝੋਨੇ ਨੂੰ ਮੈਂ ਅੱਗ ਲਾਈ ਹੁੰਦੀ, ਸਿਰਫ 5 ਮਿੰਟ ਦੇ ਵਿੱਚ ਗੱਡੀ ਆ ਜਾਂਦੀ ਆ।
5 ਮਿੰਟ।
3 ਘੰਟੇ ਹੋ ਗਏ ਅੱਗ ਲੱਗੀ ਨੂੰ, 3 ਘੰਟੇ। ਪਿੰਡਾਂ ਦੇ ਲੋਕ ਮਰੀ ਜਾਂਦੇ, ਅੱਗ ਬੁਝਾਈ ਜਾਂਦੇ, ਠੀਕ ਆ, ਤੇ ਕੋਈ ਪ੍ਰਸ਼ਾਸਨ ਦਾ ਬੰਦਾ ਨਹੀਂ ਆਇਆ। ਜਦੋਂ ਮੇਰੇ 2 ਕਿੱਲੇ ਉੱਡ ਗਏ, ਜਦੋਂ ਕਣਕ ਉੱਡ ਗਈ, ਉਦੋਂ ਮੈਡਮ ਫੇਰ ਗੈੜ ਆ ਗਈ।
ਚਾਵਲਾ ਦੀ ਹੱਦ ਚੋਂ ਅੱਗ ਲੱਗੀ ਹੈ ਜੀ, ਝੋਕ ਮੋੜੇ ਜਾਂਦੀ 66 ਕੇਵੀ, ਉਹਦੇ ਤੋਂ ਸਪਾਰਕ ਵੱਜ ਕੇ ਲੱਗੀ ਆ। ਇਹਦੇ ਵਿੱਚ ਕੋਹੜ ਸਿੰਘ ਵਾਲਾ, ਇਹਦੇ ਵਿੱਚ ਕੋਹੜ ਸਿੰਘ ਵਾਲਾ ਦਾ ਰਕਬਾ ਆ ਜੀ। ਉਸ ਤੋਂ ਬਾਅਦ ਦਿਲਾਰਾਮ ਇਹਨਾਂ ਦੇ ਖੇਤ ਅੱਗ ਲੱਗੀ, ਤੁਹਾਡੀ ਫਾਇਰ ਬ੍ਰਿਗੇਡ ਸਮੇਤ ਸਾਰਾ ਪ੍ਰਸ਼ਾਸਨ ਆ ਗਿਆ ਸੀ 5 ਮਿੰਟ 'ਚ। 5 ਮਿੰਟ 'ਚ ਇਹਨਾਂ ਦੇ ਖੇਤ ਪਹੁੰਚੇ, ਪਰਚਾ ਵੀ ਹੋਇਆ ਇਹਨਾਂ ਤੇ। ਹੁਣ ਪ੍ਰਸ਼ਾਸਨ ਆਉਂਦਾ ਵੀ ਹੈ ਸਾਡੇ ਉਹ ਪਿੰਡ ਦੇ ਵਿੱਚ ਵੀ ਤੁਹਾਡੇ ਖੇਤਾਂ 'ਚ ਅੱਗ ਲੱਗੀ ਸੀ। ਅਸੀਂ ਆਹਨੇ ਅੱਜ ਤੁਸੀਂ ਇਹਦੇ ਬਾਰੇ ਕੀ ਕਹੋਗੇ? ਹੁਣ ਸਾਨੂੰ ਕੀ ਜਵਾਬ ਦੋਗੇ? ਸਾਡਾ ਨੁਕਸਾਨ ਹੋ ਗਿਆ, ਤੁਹਾਡੇ ਸਾਹਮਣੇ ਆ ਜੀ, ਲਾਈਵ ਵੇਖਿਆ ਤੁਸੀਂ ਜੀ।
ਉਹ ਸਰਕਾਰ ਬਿਲਕੁਲ ਤੁਹਾਨੂੰ ਜੀ। ਜੋ ਜੋ ਤੁਹਾਡੇ ਨੁਕਸਾਨ ਦੇ ਵਾਸਤੇ ਕੰਪਨਸੇਸ਼ਨ ਦੇ ਕੇ ਜਾਏਗਾ। ਬਿਲਕੁਲ ਉਹ ਡਿਲੇ ਵੀ ਨਹੀਂ ਕਰਨਗੇ। ਆਪਾਂ ਨਾ ਦੇਰੀ ਯੂਜ਼ ਨਹੀਂ ਕਰਦੇ ਨੇ, ਆਪਾਂ ਇਸ ਵਾਰ
ਦੇਰੀ ਤਾਂ ਜੀ ਕਰੋਗੇ, ਕਿਸਾਨ ਤਾਂ ਮਰਿਆ ਜੀ, ਅੱਜ ਮਰ ਗਿਆ ਜੀ।
ਕੋਈ ਦੇਰੀ ਨਹੀਂ।
ਮਾਰੀ ਗਈ, ਮੇਰੇ ਕੋਲ 5 ਕਿੱਲੇ।
ਮੈਡਮ, ਇੱਕ ਮੇਰੀ ਗੱਲ ਸੁਣੋ, ਮੈਂ 5 ਕਿੱਲੇ ਠੇਕੇ ਤੇ ਲਏ ਸੀ, ਠੀਕ ਹੈ ਜੀ? ਤੇ 5 ਕਿੱਲੇ ਦੇ ਵਿੱਚ 2 ਕਿੱਲੇ ਮੇਰੇ ਉੱਡ ਗਏ ਆ, 3 ਕਿੱਲੇ ਦਾ ਹਜੇ ਮੇਰਾ ਪਤਾ ਨਹੀਂ ਕਿ ਵੀ ਤੜਕੇ ਨੂੰ ਮਿਲਣ ਕਿ ਨਾ ਮਿਲਣ, ਠੀਕ ਹੈ ਜੀ? ਤੇ ਮੈਂ ਹੁਣ ਦੱਸ ਕੀ ਲਊਂਗਾ? ਫਾਹੀ ਲਊਂਗਾ। ਜੇ ਕਿਤੇ ਇਹੀ ਝੋਨੇ ਨੂੰ ਮੈਂ ਅੱਗ ਲਾਈ ਹੁੰਦੀ, ਸਿਰਫ 5 ਮਿੰਟ ਦੇ ਵਿੱਚ ਗੱਡੀ ਆ ਜਾਂਦੀ ਆ। 3 ਘੰਟੇ ਹੋ ਗਏ ਅੱਗ ਲੱਗੀ ਨੂੰ, 3 ਘੰਟੇ। ਪਿੰਡਾਂ ਦੇ ਲੋਕ ਮਰੀ ਜਾਂਦੇ, ਅੱਗ ਬੁਝਾਈ ਜਾਂਦੇ, ਠੀਕ ਆ? ਤੇ ਕੋਈ ਪ੍ਰਸ਼ਾਸਨ ਦਾ ਬੰਦਾ ਨਹੀਂ ਆਇਆ। ਜਦੋਂ ਮੇਰੇ 2 ਕਿੱਲੇ ਉੱਡ ਗਏ, ਜਦੋਂ ਕਣਕ ਉੱਡ ਗਈ, ਉਹ ਤਾਂ ਫੇਰ ਗੈੜ ਆ ਗਈ।
ਮੈਡਮ, ਚਾਵਲਾ ਦੀ ਹੱਦ ਚੋਂ ਅੱਗ ਲੱਗੀ ਹੈ ਜੀ, ਝੋਕ ਮੋੜੇ ਜਾਂਦੀ 66 ਕੇ ਦੀ, ਉਹਦੇ ਤੋਂ ਸਪਾਰਕ ਵੱਜ ਕੇ ਲੱਗੀ ਆ। ਇਹਦੇ ਵਿੱਚ ਕੋਰ ਸਿੰਘ ਵਾਲਾ, ਇਹਦੇ ਵਿੱਚ ਕੋਰ ਸਿੰਘ ਵਾਲਾ ਦਾ ਰਕਬਾ ਆ ਜੀ। ਉਸ ਤੋਂ ਬਾਅਦ ਦਿਲਾਰਾ 5 ਨੰਬਰ ਪਲਾਟ ਤੇ।